ਪੰਜਾਬ 'ਚ ਛੁੱਟੀ ਆਏ ਫੌਜੀ ਦੀ ਬੇਰਹਿਮੀ ਨਾਲ ਕੁੱਟਮਾਰ। ਸੜਕ ਵਿਚਾਲੇ ਡਾਂਗਾਂ ਸੋਟੀਆਂ ਨਾਲ ਘੜੀਸ ਘੜੀਸ ਕੁੱਟਿਆ ਫੌਜੀ। ਕੁੱਟਮਾਰ ਦੀਆਂ ਰੂਹ ਕੰਬਾਊ ਤਸਵੀਰਾਂ ਆਈਆਂ ਸਾਹਮਣੇ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਗੱਡੀ ਤੇ ਸਵਾਰ ਕੁਝ ਲੋਕ ਆਉਂਦੇ ਨੇ, ਜਿਨ੍ਹਾਂ ਨੇ ਆਉਂਦਿਆਂ ਸਾਰ ਫੌਜੀ ਤੇ ਧਾਵਾ ਬੋਲ ਦਿੱਤਾ, ਹਮਲਾ ਕਰ ਦਿੱਤਾ। ਇਹਨਾਂ ਬਦਮਾਸ਼ਾਂ ਨੇ ਫੌਜੀ ਨੂੰ ਸੜਕ ਵਿਚਾਲੇ ਸੁੱਟ ਲਿਆ, ਜਿਸ ਤੋਂ ਬਾਅਦ ਡਾਂਗਾ ਸੋਟੀਆਂ ਨਾਲ ਫੌਜੀ ਤੇ ਜਾਨਲੇਵਾ ਹਮਲਾ ਕਰ ਦਿੱਤਾ। ਕਾਫੀ ਸਮਾਂ ਇਹ ਬਦਮਾਸ਼ ਫੌਜੀ ਦੀ ਬੁਰੇ ਤਰੀਕੇ ਨਾਲ ਜਾਨਵਰਾਂ ਵਾਂਗ ਕੁੱਟਮਾਰ ਕਰਦੇ ਦਿਖਾਈ ਦਿੱਤੇ ਨੇ। ਮੁਲਜ਼ਮਾਂ ਨੇ ਫੌਜੀ ਨੂੰ ਲਹੂ ਲੁਹਾਨ ਕਰ ਦਿੱਤਾ। ਇਸ ਕੁੱਟਮਾਰ ਦੌਰਾਨ ਇੱਕ ਹੋਰ ਤਸਵੀਰ ਜਿਸ ਨੇ ਇਨਸਾਨੀਅਤ ਨੂੰ ਵੀ ਸ਼ਰਮਸ਼ਾਰ ਕਰਕੇ ਰੱਖ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਮੀਂਹ ਵਾਂਗ ਫੌਜੀ ਤੇ ਡਾਂਗਾ ਸੋਟੀਆਂ ਵਰ੍ਹਾਈਆਂ ਜਾ ਰਹੀਆਂ ਨੇ। ਸੜਕ ਤੇ ਘੜੀਸ ਘੜੀਸ ਫੌਜੀ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕ ਮੌਕੇ ਤੇ ਮੌਜੂਦ ਨੇ। ਇਹਨਾਂ ਲੋਕਾਂ ਵੱਲੋਂ ਵੀਡੀਓ ਫੋਨ 'ਚ ਬਣਾਈਆਂ ਜਾ ਰਹੀਆਂ ਨੇ। ਜਾਪ ਰਿਹਾ ਕਿ ਜਿਵੇਂ ਇਹ ਲੋਕ ਕੋਈ ਫਿਲਮੀ ਸੀਨ ਦੇਖ ਰਹੇ ਹੋਣ। ਝੁੰਡ ਬਣਾ ਅੱਖਾਂ ਸਾਹਮਣੇ ਖੂਨ ਖਰਾਬਾ ਹੁੰਦਾ ਦੇਖੀ ਗਏ ਨੇ, ਪਰ ਕਿਸੇ ਵੱਲੋਂ ਫੌਜੀ ਨੂੰ ਇਹਨਾਂ ਬਦਮਾਸ਼ਾਂ ਦੇ ਚੁੰਗਲ ਚੋਂ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਜਿਸ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਕਾਫੀ ਸਮਾਂ ਗੁੰਡਾਗਰਦੀ ਕਰਨ ਤੋਂ ਬਾਅਦ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਪੀੜਤ ਇਸ ਫੌਜੀ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਧਮਕੀਆਂ ਦੇ ਰਿਹਾ, ਕਹਿੰਦਾ ਹੁਣ ਜਾਨੋਂ ਮਾਰਾਂਗੇ। ਐਸਐਸਪੀ ਸਾਹਿਬ, ਕੀ ਕਰ ਰਹੇ ਹੋ ਤੁਸੀਂ? ਧਮਕੀਆਂ ਦਵਾਉਣ ਨੂੰ ਆਹ ਹਮਲਾ ਵੀ ਤੁਹਾਡੀ ਵਜ੍ਹਾ ਨਾਲ ਹੋਇਆ। ਜੇ ਟਾਈਮ ਤੇ ਕੰਮ ਕੀਤਾ ਹੁੰਦਾ, ਟਾਈਮ ਤੇ ਇਹਨਾਂ ਤੇ ਕਾਰਵਾਈ ਹੁੰਦੀ ਤੇ ਮੇਰੇ ਤੇ ਹਮਲਾ ਨਹੀਂ ਹੋਣਾ ਚਾਹੀਦਾ। ਸਾਹਿਬ, ਇਹ ਐਸਐਸਪੀ ਸਾਹਿਬ, ਤੁਹਾਡੇ ਤੇ ਸਵਾਲੀਆ ਚਿੰਨ੍ਹ। ਡੀਜੀਪੀ ਪੰਜਾਬ ਅਤੇ punjab police ਪੂਰੀ ਹਾਸ਼ੀਏ 'ਚ ਖੜ੍ਹੀ ਹੈ ਇਸ ਟਾਈਮ। ਐਸਐਚਓ ਸਾਹਿਬ ਨੇ ਮੇਰੀ ਕੋਈ ਮਦਦ ਨਹੀਂ ਕੀਤੀ, ਉਹਦੇ ਪ੍ਰੂਫ ਵੀ ਦੇ ਦਿੰਦਾ ਤੁਹਾਨੂੰ, ਕਿਵੇਂ ਥਾਣੇ 'ਚੋਂ ਮੈਨੂੰ ਦਰਕਿਨਾਰ ਕਰਕੇ ਮੋੜਿਆ ਨਾ ਤੁਹਾਡੀ ਐਸਐਚਓ ਨੇ, ਜੋ ਮੈਡਮ ਨੇ, ਕਿ ਮੈਂ ਕਿਹਾ ਸੀ ਮੈਨੂੰ ਪ੍ਰੋਟੈਕਸ਼ਨ ਨਾਲ ਹਸਪੀਟਲ ਛੱਡ ਦਿਓ ਜਾਂ ਗੱਡੀ ਦੇ ਦਿਓ, ਮੈਨੂੰ ਕੁਛ ਨਹੀਂ ਦਿੱਤਾ। ਸਬੂਤ ਦਊਂਗਾ ਤੁਹਾਨੂੰ, ਸਬੂਤ ਵੀ ਦਊਂਗਾ। ਮੈਂ ਉਹ ਤੁਸੀਂ ਪਹਿਲਾਂ ਹਲਕਾ ਪਰਚਾ ਕੀਤਾ ਸੀ ਨਾ, ਵੀਡੀਓ ਦੇਣ ਤੋਂ ਬਾਅਦ ਕੀਤਾ, ਪਰ ਇਹ ਮੀਡੀਆ ਦੇ ਸਾਹਮਣੇ ਹੁਣ ਮੈਂ ਦਿੰਦਾ, ਇਹ ਵੀ ਹੁਣ ਦੇਖਦਾ ਵੀ ਤੁਸੀਂ ਕੀ ਕਰਦੇ ਹੋ। ਇਹ ਜੀਲੂ ਆ ਜਿਹੜਾ ਇਹਨਾਂ ਦਾ ਜੀਲੂ ਨੌਕਰ, ਉਹਨੂੰ ਚੱਕ ਲਓ, ਸਾਰੇ ਬੰਦੇ ਫੜੇ ਜਾਣੇ ਆ। ਰਹੀ ਗੱਲ ਜਿਹੜਾ ਹੈਗਾ ਸਰਾਜ ਮੁਹੰਮਦ, ਉਹਦੇ ਕੋਲ 10 ਸਾਲ ਦਾ ਕੈਨੇਡਾ ਦਾ ਵੀਜ਼ਾ, ਇਹ ਪੱਕੀ ਖਬਰ ਆ, ਉਹ ਕੈਨੇਡਾ ਲਈ ਰਵਾਨਾ ਹੋ ਜਾਊਗਾ ਜੇ ਤੁਸੀਂ ਕੁਛ ਸਖਤੀ ਨਾ ਵਰਤੀ। ਉਹਦੇ ਲਈ ਜ਼ਿੰਮੇਵਾਰ ਐਸਐਚਓ ਜਿਹੜੀ ਹੈਗੀ ਆ ਸਿਟੀ ਅਹਿਮਦਗੜ੍ਹ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੋਊ ਮੇਰੇ 'ਤੇ ਹਮਲਾ ਕਰਾਉਣ ਦੇ ਵਿੱਚ ਵੀ, ਕਿਉਂਕਿ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ ਜਿਹੜੇ ਕੰਟਰੋਲ ਰੂਮ 'ਤੇ ਫੋਨ ਕੀਤੇ ਆ 4:28 ਤੇ 4:29 ਤੇ।
ਔਰ 112 ਤੇ ਉਸ ਤੋਂ ਬਾਅਦ ਜਿਹੜਾ ਮੈਂ ਫੋਨ ਕੀਤਾ ਆਪਣੇ ਇਹਨੂੰ ਥਾਣੇ ਦਾ ਨੰਬਰ ਦਿੱਤਾ ਸੀ ਉਸ 'ਤੇ, ਜਿਨ੍ਹਾਂ ਨੇ ਕਿਹਾ 112 ਤੇ ਲਾਓ, ਔਰ ਮੈਂ ਖੁਦ ਥਾਣੇ ਗਿਆ। ਤਾਂ ਜੀ ਇਹਨੂੰ ਹਲਕੇ ਨਾਲ ਨਾ ਲਿਆ ਜਾਵੇ। ਮੇਰੀਆਂ ਜਿਹੜੀਆਂ ਸਾਡੀਆਂ ਫੌਜ ਦੀਆਂ ਜਥੇਬੰਦੀਆਂ, ਉਹ ਵੀ ਹੁਣ ਸਰਗਰਮ ਨੇ।
ਫੌਜੀ ਨਾਲ ਕੁੱਟਮਾਰ ਦੀਆਂ ਇਹ ਲੂੰ ਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ malerkotla ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਅਹਿਮਦਗੜ੍ਹ 'ਚ ਇਹ ਵੱਡੀ ਵਾਰਦਾਤ ਹੋਈ ਹੈ। ਦਿਨ ਦਿਹਾੜੇ ਫੌਜੀ ਨੂੰ ਡਾਂਗਾ ਸੋਟੀਆਂ ਦੇ ਨਾਲ ਕੁੱਟਿਆ ਗਿਆ। ਜਾਣਕਾਰੀ ਮੁਤਾਬਕ ਕੋਈ ਪਲਾਟ ਦਾ ਵਿਵਾਦ ਚੱਲਦਾ ਆ ਰਿਹਾ ਸੀ, ਜਿਸ ਦੇ ਚੱਲਦੇ ਛੁੱਟੀ ਆਏ ਇਸ ਫੌਜੀ ਤੇ ਦੂਜੀ ਧਿਰ ਵੱਲੋਂ ਇਹ ਕਾਤਲਾਨਾ ਹਮਲਾ ਕੀਤਾ ਗਿਆ ਹੈ। ਕੁੱਟਮਾਰ ਦੇ ਸ਼ਿਕਾਰ ਫੌਜੀ ਦਾ ਪੁਲਿਸ ਪ੍ਰਸ਼ਾਸਨ ਤੇ ਜੰਮ ਕੇ ਗੁੱਸਾ ਫੁੱਟਿਆ। ਆਖਰ ਕੀ ਗੱਲਾਂ ਫੌਜੀ ਵੱਲੋਂ ਕਹੀਆਂ ਗਈਆਂ ਨੇ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ। ਸਾਹਮਣੇ ਆਈ ਇਸ ਵਾਰਦਾਤ ਨੂੰ ਲੈ ਕੇ ਆਖਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਇਹ ਤੁਸੀਂ ਐਸਐਸਪੀ malerkotla ਦੇ ਮੂੰਹੋਂ ਹੀ ਸੁਣ ਲਓ।
ਕੱਲ ਸ਼ਾਮ ਨੂੰ ਸਿਟੀ ਅਹਿਮਦਗੜ੍ਹ ਦੇ ਏਰੀਏ ਵਿੱਚ ਇੱਕ ਆਰਮੀ ਦੇ ਨੌਜਵਾਨ ਨੂੰ, ਜੋ ਕਿ ਸਿਕਿਉਰਿਟੀ ਡਿਫੈਂਸ 'ਚ ਪੋਸਟਡ ਹੈ, ਜਿਹਦਾ ਨਾਮ ਅਬਦੁਲ ਸਤਾਰ ਹੈ, ਉਸ ਨੂੰ ਉਹਦੇ ਰਿਸ਼ਤੇਦਾਰਾਂ ਵੱਲੋਂ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਗਿਆ। ਵਜ੍ਹਾ ਰੰਜਿਸ਼ ਪੁਰਾਣਾ ਪ੍ਰਾਪਰਟੀ ਦਾ ਡਿਸਪਿਊਟ ਸੀਗਾ। ਅੱਜ ਅਸੀਂ 74 ਨੰਬਰ FIR ਦਰਜ ਕਰਕੇ ਬਾਈ ਨੇਮ ਤਿੰਨ ਬੰਦਿਆਂ ਨੂੰ ਨੋਮੀਨੇਟ ਕੀਤਾ, ਜਿਹਦੇ ਵਿੱਚ 109 BNS ਦਾ ਵੀ ਵਾਧਾ ਕੀਤਾ। ਹੁਣ malerkotla ਪੁਲਿਸ ਵੱਲੋਂ ਇੱਕ ਮੇਨ ਜਿਹੜਾ ਸੀਗਾ ਕਲਪਰੇਟ, ਉਹਨੂੰ ਅਰੈਸਟ ਕੀਤਾ ਗਿਆ। ਬਾਕੀ ਜਿਹੜੇ ਰਹਿੰਦੇ ਦੋ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਏਗਾ ਤੇ ਆਰਮੀ ਦੇ ਜਿਹੜਾ ਜਵਾਨ ਹੈ ਅਬਦੁਲ ਸਤਾਰ, ਉਹਨੂੰ ਜਸਟਿਸ ਦਿੱਤਾ ਜਾਏਗਾ। ਪੰਜਾਬ ਪੁਲਿਸ ਹਮੇਸ਼ਾ ਹੀ ਆਰਮੀ ਵਾਲਿਆਂ ਦਾ ਸਨਮਾਨ ਕਰਦੀ ਹੈ ਤੇ ਕਰਦੀ ਰਹੇਗੀ।
ਫੌਜੀ ਨਾਲ ਕੁੱਟਮਾਰ ਦੀਆਂ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ, ਸੁੰਨ ਕਰਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਇਸ ਘਟਨਾ ਦੀ, ਇਸ ਵਾਰਦਾਤ ਦੀ ਨਿੰਦਾ ਕੀਤੀ ਜਾ ਰਹੀ ਹੈ। ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਅੱਗੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।